ਜਗਜੀਤ ਸਿੰਘ ਡੱਲੇਵਾਲ ਡਟਿਆ, ਫੇਰੂ ਮਾਨ ਵਾਲਾ ਇਤਿਹਾਸ ਰਟਿਆ। ਢਿੱਡੋਂ ਭੁੱਖਾ ਸ਼ੇਰ ਰੁੱਤ ਹੈ ਸਿਆਲ ਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ।
ਅਮਰੀਕਾ ਤੇ ਕੈਨੇਡਾ ਵਰਗੇ ਮੁਲਕਾਂ 'ਚ ਜੇ ਕਿਸਾਨ ਬਿਮਾਰ ਹੋ ਜਾਏ, ਖੇਤਾਂ ਵਿੱਚ ਕੰਮ ਕਰਦੇ ਨੂੰ ਕੋਈ ਸੱਟ ਲੱਗ ਜਾਏ, ਤੇ ਸਰਕਾਰ ਦਾ ਹੈਲੀਕਾਪਟਰ ਡਾਕਟਰਾਂ ਦੀ ਟੀਮ ਲੈ ਕੇ ਕਿਸਾਨ ਦੇ ਖੇਤ ਵਿੱਚ ਆਣ ਉਤਰਦਾ। ਪਰ ਆਪਾਂ ਹੈਰਾਨ ਆ ਇਸ ਦੇਸ਼ ਦੇ ਆਗੂਆਂ ਉੱਤੇ ਕਿ ਇੱਕ ਕਿਸਾਨ ਬਿਲਕੁਲ ਆਪਣੀਆਂ ਹੱਕੀ ਮੰਗਾਂ ਵਾਸਤੇ, ਜਿਹੜੀਆਂ ਸਰਕਾਰ ਨੇ ਮੰਗੀਆਂ ਮੰਨੀਆਂ ਸੀ ਉਦੋਂ ਦਿੱਲੀ, MSP ਦੇਵਾਂਗੇ, ਉਹਦੇ ਵਾਸਤੇ ਇੱਕ ਕਿਸਾਨ ਅੰਨਦਾਤਾ, ਲੋਕਾਂ ਲਈ ਰਿਜ਼ਕ ਪੈਦਾ ਕਰਨ ਵਾਲਾ, ਉਹ 30 ਦਿਨ ਹੋ ਗਏ ਭੁੱਖਾ ਬੈਠਾ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਏਡਾ ਵੱਡਾ ਉਤਸ਼ਾਹ ਲੈ ਕੇ ਤੇ ਲੋਕਾਂ ਨੇ ਪੰਜਾਬ ਦੇ ਨੇ ਸਰਕਾਰ ਬਣਾਈ। ਭਗਵੰਤ ਸਿੰਘ ਮਾਨ ਵੀ ਸੁੱਤਾ ਹੋਇਆ ਹੈ ਤੇ ਮੋਦੀ ਜੀ ਵੀ ਸੁੱਤੇ ਹੋਏ ਆ। ਵਹਿਮ ਹੈ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਲੱਖਾਂ ਮਾਰਿਆਂ ਫੇਰ ਵੀ ਮੁੱਕਣੀ ਨਹੀਂ, ਇੰਨੀ ਲੰਮੀ ਹੈ ਸਾਡੀ ਕਤਾਰ ਲੋਕੋ।
ਬਹੁਤ ਸਾਰੇ ਸਿੱਖ ਆਗੂ ਜਾਂ ਕਿਸਾਨ ਆਗੂ ਕਹਿ ਰਹੇ ਨੇ ਕਿ ਮਰਨ ਵਰਤ ਸਹੀ ਨਹੀਂ ਹੈਗਾ, ਸਰਕਾਰਾਂ ਤਾਂ ਚਾਹੁੰਦੀਆਂ ਹੀ ਨੇ ਕਿ ਲੋਕ ਲੀਡਰਲੈਸ ਹੋਣ।
ਡੱਲੇਵਾਲ ਨੇ ਕੋਈ ਹਥਿਆਰ ਚੁੱਕੇ? ਇੱਥੇ ਕੋਈ ਹਥਿਆਰਬੰਦ ਲੜਾਈ ਹੈ? ਸ਼ਾਂਤਮਈ ਰਹਿ ਕੇ, ਬਿਲਕੁਲ ਭੁੱਖਿਆ ਰਹਿ ਕੇ ਆਪਣਾ ਦੁੱਖ ਜ਼ਾਹਰ ਕੀਤਾ ਜਾ ਰਿਹਾ, ਮੰਗਾਂ ਰੱਖੀਆਂ ਜਾ ਰਹੀਆਂ। ਸਰਕਾਰ ਨੂੰ ਚਾਹੀਦਾ, ਸਰਕਾਰ ਦੇ ਸਾਰੇ ਜ਼ਿੰਮੇਵਾਰ ਬੰਦੇ ਤਿੰਨ ਵਾਰੀ ਪ੍ਰਸ਼ਾਦਾ ਛਕਦੇ ਆ, ਉਹ 30 ਦਿਨ ਤੋਂ ਸਰਦਾਰ ਭੁੱਖਾ ਪਿਆ, ਸਰਕਾਰ ਨੂੰ ਕੋਈ ਫਿਕਰ ਨਹੀਂ। ਇਹ MSP ਜਿੱਥੋਂ ਮਿਲਣੀ, ਜਿਨ੍ਹਾਂ ਨੇ ਵਾਅਦਾ ਕੀਤਾ ਉਹਨਾਂ ਦੇ ਦਰਵਾਜ਼ੇ ਅੱਗੇ ਜਾਣ ਪੈਂਦੇ ਕਿ ਮੁੱਖ ਮੰਤਰੀ ਪੰਜਾਬ ਦਾ ਉੱਥੇ ਜਾ ਪੈਂਦਾ ਵੀ ਤੁਸੀਂ ਵਾਅਦੇ ਕੀਤੇ ਐ।
ਦਿੱਲੀ ਸਰਕਾਰ ਦੀਆਂ ਬਦਨੀਤੀਆਂ ਮੰਨ ਕੇ ਵੀ ਗੱਲਾਂ ਪੂਰੀਆਂ ਨਹੀਂ ਕੀਤੀਆਂ, ਕਰਕੇ ਬਹਾਨੇ ਦਿੱਲੀ ਰਹੀ ਟਾਲਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ।
ਖਨੌਰੀ ਬਾਰਡਰ ਤੇ ਮੌਜੂਦ ਹਾਂ ਅਸੀਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 30 ਦਿਨ ਹੋ ਗਏ ਨੇ ਜਿਹੜੇ ਮਰਨ ਵਰਤ ਤੇ, ਉਹਨਾਂ ਦਾ ਇੱਕ ਮਹੀਨਾ ਪੂਰਾ ਹੋ ਚੁੱਕਿਆ ਏ। ਹਰ ਇੱਕ ਵਰਗ ਸਪੋਰਟ ਕਰ ਰਿਹਾ ਏ। ਸੋ ਕਵੀਸਰ ਜਥਾ ਵੀ ਇੱਥੇ ਪਹੁੰਚਿਆ ਏ, ਗੱਲਬਾਤ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਆਪਣੇ ਜਥੇ ਦਾ ਨਾਮ ਕੀ ਹੈ ਜੀ, ਕਿੱਥੋਂ ਪਹੁੰਚੇ ਆਪਾਂ?
ਮੈਂ ਗੁਰਦਾਸਪੁਰ ਤੋਂ ਆਇਆ ਮੇਰਾ ਨਾਮ ਸੁਲੱਖਣ ਸਿੰਘ ਰਿਆੜ ਆ।
ਜੀ। ਜੀ।
ਮੇਰੇ ਸਾਥੀ ਸਤਨਾਮ ਸਿੰਘ ਪੰਡੋਰੀ ਖਾਸ ਦੁਆਬੇ ਵਾਲੇ ਔਰ ਮੇਰੇ ਸਾਥੀ ਨਾਲ ਜਸਪਾਲ ਸਿੰਘ ਸੰਧੂ, ਇਹਨਾਂ ਦਾ ਪਿੰਡ ਮਹਿਤੇ ਚੌਂਕ ਦੇ ਕੋਲ ਹੈ, ਗੁਰਦਾਸਪੁਰ ਜ਼ਿਲ੍ਹਾ।
ਜੀ। ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਸਿਸਟਮ ਨੂੰ? ਲੋਕਤੰਤਰ ਕਿਹਾ ਜਾ ਰਿਹਾ ਹੈ, ਲੋਕਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਦਾ ਦੇਸ਼ ਕਿਹਾ ਜਾ ਰਿਹਾ ਹੈ, ਪਰ ਅੱਜ ਆਪਣੇ ਹੱਕ ਬਚਾਉਣ ਦੇ ਲਈ ਅੰਨਦਾਤਾ ਨੂੰ ਅੰਨ ਦਾ ਤਿਆਗ ਕਰਨਾ ਪੈ ਰਿਹਾ ਜੀ।
ਇਹ ਬੜੀ ਦੁੱਖ ਦੀ ਗੱਲ ਹੈ ਜੀ। ਬਾਕੀ ਮੁਲਕਾਂ ਵਿੱਚ ਅਮਰੀਕਾ, ਕੈਨੇਡਾ ਵਿੱਚ ਕਿਸਾਨ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ, ਉਹਦੀ ਸਿਹਤ ਦਾ ਧਿਆਨ ਰੱਖਿਆ ਜਾਂਦਾ, ਉਹਦੀ ਪ੍ਰਾਪਰਟੀ ਦਾ ਧਿਆਨ ਰੱਖਿਆ ਜਾਂਦਾ, ਉਹਦੇ ਪਰਿਵਾਰ ਦਾ ਧਿਆਨ ਰੱਖਿਆ ਜਾਂਦਾ। ਅਮਰੀਕਾ ਤੇ ਕੈਨੇਡਾ ਵਰਗੇ ਮੁਲਕਾਂ 'ਚ ਜੇ ਕਿਸਾਨ ਬਿਮਾਰ ਹੋ ਜਾਏ, ਖੇਤਾਂ ਵਿੱਚ ਕੰਮ ਕਰਦੇ ਨੂੰ ਕੋਈ ਸੱਟ ਲੱਗ ਜਾਏ, ਤੇ ਸਰਕਾਰ ਦਾ ਹੈਲੀਕਾਪਟਰ ਡਾਕਟਰਾਂ ਦੀ ਟੀਮ ਲੈ ਕੇ ਕਿਸਾਨ ਦੇ ਖੇਤ ਵਿੱਚ ਆਣ ਉਤਰਦਾ। ਪਰ ਆਪਾਂ ਹੈਰਾਨ ਹੈ ਇਸ ਦੇਸ਼ ਦੇ ਆਗੂਆਂ ਉੱਤੇ ਕਿ ਇੱਕ ਕਿਸਾਨ ਬਿਲਕੁਲ ਆਪਣੀਆਂ ਹੱਕੀ ਮੰਗਾਂ ਵਾਸਤੇ, ਜਿਹੜੀਆਂ ਸਰਕਾਰ ਨੇ ਮੰਗੀਆਂ ਮੰਨੀਆਂ ਸੀ ਉਦੋਂ ਦਿੱਲੀ, MSP ਦੇਵਾਂਗੇ, ਉਹਦੇ ਵਾਸਤੇ ਇੱਕ ਕਿਸਾਨ ਅੰਨਦਾਤਾ, ਲੋਕਾਂ ਲਈ ਰਿਜ਼ਕ ਪੈਦਾ ਕਰਨ ਵਾਲਾ, ਉਹ 30 ਦਿਨ ਹੋ ਗਏ ਭੁੱਖਾ ਬੈਠਾ ਹੈ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਪੰਜਾਬ ਸਰਕਾਰ ਉੱਤੇ ਵੀ ਰੋਸ ਹੈ ਏਡੀ ਵੱਡੀ ਗਿਣਤੀ ਨਾਲ, ਏਡਾ ਵੱਡਾ ਉਤਸ਼ਾਹ ਲੈ ਕੇ ਤੇ ਲੋਕਾਂ ਨੇ ਪੰਜਾਬ ਦੇ ਨੇ ਸਰਕਾਰ ਬਣਾਈ।
ਜੀ।
ਭਗਵੰਤ ਸਿੰਘ ਮਾਨ ਵੀ ਸੁੱਤਾ ਹੋਇਆ ਹੈ ਤੇ ਮੋਦੀ ਜੀ ਵੀ ਸੁੱਤੇ ਹੋਏ ਹੈ। ਇਸ ਗੱਲ ਦਾ ਬਹੁਤ ਦੁੱਖ ਹੈ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਬਹੁਤ ਰੋਸ ਹੈ ਇਸ ਗੱਲ ਦਾ।
ਜੀ, ਬਹੁਤ ਸਾਰੇ ਆਗੂ ਕਹਿ ਰਹੇ ਨੇ ਜੀ ਕਿ ਗੱਲਬਾਤ ਲਈ, ਜਿੱਦਾਂ ਸੁਨੀਲ ਜਾਖੜ ਦਾ ਕੱਲ੍ਹ ਬਿਆਨ ਆਇਆ ਕਿ ਅਸੀਂ ਸੈਂਟਰ ਸਰਕਾਰ ਆ ਜਿਹੜੀ ਗੱਲਬਾਤ ਲਈ ਤਿਆਰ ਆ, ਗੱਲਬਾਤ ਰਾਹੀਂ ਮਸਲੇ ਦਾ ਹੱਲ ਹੋ ਜਾਣਾ ਏ। ਲੋਕ ਨੇ ਜਿਹੜੇ ਸਿਆਸਤ ਕਰਨ ਜਾ ਰਹੇ ਨੇ, ਫੋਟੋਆਂ ਖਿਚਾ ਕੇ ਫੋਟੋਆਂ ਪਾ ਰਹੇ ਨੇ, ਸਿਆਸੀ ਲੋਕ ਸਿਆਸਤ ਕਰਦੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੋਈ ਇੱਥੇ ਸਿਆਸਤ ਕਰਨ ਨਹੀਂ ਆਇਆ, ਕੋਈ ਭਲਕ ਨੂੰ ਮੈਨੂੰ ਕਹੇ ਕਿ ਗੁਰਦਾਸਪੁਰ ਤੋਂ ਮੈਂ ਸਿਆਸਤ ਕਰਨ ਆਇਆ। ਮੈਨੂੰ ਪਤਾ ਇੱਕ ਦਿਨ ਭੁੱਖਿਆਂ ਰਹਿਣਾ ਔਖਾ
ਜੀ,
ਪਰ ਇੱਕ 30 ਦਿਨ ਤੋਂ ਕਿਸਾਨ ਭੁੱਖਾ ਤੇ ਸਰਕਾਰਾਂ ਤੇ ਬਹਾਨੇ ਲੱਭਦੀਆਂ ਹੁੰਦੀਆਂ। ਸਰਕਾਰਾਂ ਜਿਹੜੇ ਲੋਕ ਸੰਘਰਸ਼ ਕਰਦੇ ਨੇ ਆਪਣੇ ਹੱਕਾਂ ਲਈ, ਉਹਨਾਂ ਦੇ ਆਗੂਆਂ ਨੂੰ ਸਬਕ ਸਿਖਾਉਣ ਵਾਸਤੇ ਵੀ ਐਸੇ ਤਸੀਹੇ ਦਿੰਦੇ ਆ ਕਿ ਮੁੜ ਕੇ ਕੋਈ ਇਹਨਾਂ ਦਾ ਆਗੂ ਬਣ ਕੇ ਐਸਾ ਮੋਰਚਾ ਨਾ ਲਾਏ। ਇੱਥੇ ਲਿਸਟ ਬਣੀ ਪਈ ਹੈ ਮੰਨ ਲਓ ਜੇ ਜਗਜੀਤ ਸਿੰਘ ਡੱਲੇਵਾਲ ਸ਼ਹੀਦ ਹੋ ਜਾਂਦਾ, ਸਰਕਾਰ ਤੋਂ ਇੱਥੋਂ ਸਟੇਜ ਤੋਂ ਅਨਾਉਂਸ ਹੋ ਗਿਆ, ਕਿੰਨੇ ਬੰਦੇ ਮਗਰ ਕਤਾਰ ਲੱਗੀ।
ਜੀ।
ਐਵੇਂ ਵਹਿਮ ਹੈ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ 2 ਜਾਂ 4 ਲੋਕੋ, ਲੱਖਾਂ ਮਾਰਿਆਂ ਫੇਰ ਵੀ ਮੁੱਕਣੀ ਨਹੀਂ, ਇੰਨੀ ਲੰਮੀ ਹੈ ਸਾਡੀ ਕਤਾਰ ਲੋਕੋ। ਸੱਚ ਲਈ ਲੜਨ ਵਾਲੇ, ਹੱਕ ਲਈ ਲੜਨ ਵਾਲੇ ਸਦਾ ਪੈਦਾ ਹੁੰਦੇ ਰਹਿੰਦੇ ਆ। ਤੇ ਸਾਡੇ ਸਿੱਖੀ ਵਿੱਚ ਤੇ ਬਾਬੇ ਨੇ ਬਾਣੀ 'ਚ ਇਹ ਕਿਹਾ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਲ ਕੀ ਰੇਣਕਾ ਤੋ ਆਓ ਹਮਾਰੇ ਪਾਸ।
ਜੀ।
ਜਗਜੀਤ ਸਿੰਘ ਡੱਲੇਵਾਲ ਇੱਕ ਸੱਚਾ ਆਗੂ ਹੈ। ਦਰਸ਼ਨ ਸਿੰਘ ਫੇਰੂਮਾਨ ਵਾਲਾ ਉਹਨਾਂ ਰਾਹ ਚੁਣ ਲਿਆ, ਸਿਰ ਧੜ ਦੀ ਬਾਜੀ ਲਾ ਦਿੱਤੀ ਹੈ। ਉਹਨਾਂ ਦਾ ਮੋਰਚਾ ਜਿੱਤਿਆ ਜਾਵੇ, ਉਹਨਾਂ ਦੀ ਸਿਹਤ ਜੀ ਦੀ ਅਰਦਾਸ ਵੀ ਕਰਦੇ ਹਾਂ। ਸਰਕਾਰਾਂ ਨੂੰ ਵੀ ਸਮਝ ਆ ਜਾਏ, ਸਰਕਾਰ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਕੀਮਤੀ ਜਾਨ ਦਾ ਖਿਆਲ ਰੱਖੇ।
ਬਹੁਤ ਸਾਰੇ ਸਿੱਖ ਆਗੂ ਜਾਂ ਕਿਸਾਨ ਆਗੂ ਕਹਿ ਰਹੇ ਨੇ ਕਿ ਮਰਨ ਵਰਤ ਸਹੀ ਨਹੀਂ ਹੈਗਾ, ਸਰਕਾਰਾਂ ਤਾਂ ਚਾਹੁੰਦੀਆਂ ਹੀ ਨੇ ਕਿ ਲੋਕ ਲੀਡਰਲੈਸ ਹੋਣ, ਮਾਰ ਕੇ ਰਾਜੀ ਨੇ, ਖੁਦ ਇਦਾਂ ਦਾ ਰਸਤਾ ਚੁਣ ਲਿਆ ਤਾਂ ਇਹ ਸਹੀ ਨਹੀਂ ਹੈਗਾ, ਮਰਨ ਵਰਤ ਤਿਆਗ ਦੇਣਾ ਚਾਹੀਦਾ, ਇਦਾਂ ਦੇ ਬਿਆਨ ਆ ਰਹੇ ਨੇ ਆਗੂਆਂ ਦੇ।
ਜਿਹੜੇ ਬੰਦਿਆਂ ਨੇ ਕਿਸੇ ਵੀ ਲਹਿਰ ਵਿੱਚ ਹਿੱਸਾ ਨਾ ਲੈਣਾ ਹੋਏ, ਕੋਈ ਵੀ ਲਹਿਰ ਕੋਈ ਵੀ ਰਸਤਾ ਅਪਣਾ ਲੇ, ਉਹ ਉਹਨੂੰ ਗਲਤੀ ਕਹਿੰਦੇ ਹੁੰਦੇ ਵੀ ਆਹ ਵੀ ਰਸਤਾ ਗਲਤ ਹੈ, ਆਹ ਵੀ ਮੋਰਚਾ ਨਹੀਂ ਸੀ ਲਾਉਣਾ ਚਾਹੀਦਾ।
ਜੀ
ਹੋਰ ਕੀਤਾ ਕੀ ਜਾਏ? ਡੱਲੇਵਾਲ ਨੇ ਕੋਈ ਹਥਿਆਰ ਚੁੱਕੇ? ਇੱਥੇ ਕੋਈ ਹਥਿਆਰਬੰਦ ਲੜਾਈ ਹੈ? ਸ਼ਾਂਤਮਈ ਰਹਿ ਕੇ, ਬਿਲਕੁਲ ਭੁੱਖਿਆ ਰਹਿ ਕੇ ਆਪਣਾ ਦੁੱਖ ਜ਼ਾਹਰ ਕੀਤਾ ਜਾ ਰਿਹਾ, ਮੰਗਾਂ ਰੱਖੀਆਂ ਜਾ ਰਹੀਆਂ। ਸਰਕਾਰ ਨੂੰ ਚਾਹੀਦਾ ਸਰਕਾਰ ਦੇ ਸਾਰੇ ਜ਼ਿੰਮੇਵਾਰ ਬੰਦੇ 3 ਵਾਰੀ ਪ੍ਰਸ਼ਾਦਾ ਛਕਦੇ ਆ। ਉਹ 30 ਦਿਨ ਤੋਂ ਸਰਦਾਰ ਭੁੱਖਾ ਪਿਆ, ਸਰਕਾਰ ਨੂੰ ਕੋਈ ਫਿਕਰ ਨਹੀਂ।
ਜੀ। ਬੀਜੇਪੀ ਦੇ ਨੁਮਾਇੰਦੇ ਨੇ, ਉਹ ਕਹਿ ਰਹੇ ਨੇ ਕਿ ਜਿਹੜੀਆਂ ਮੰਗਾਂ ਨੇ ਇਹ ਤਾਂ ਸੂਬੇ ਦੀਆਂ ਸਰਕਾਰਾਂ ਦੇ ਅੰਡਰੇ ਆ ਰਹੀਆਂ ਨੇ। ਹਰਿਆਣਾ ਸਰਕਾਰ ਨੇ ਕਹਿੰਦੇ ਜੀ ਹੁਣ 23 ਫਸਲਾਂ ਤੇ MSP ਦੇ ਦਿੱਤੀ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਸੂਬੇ ਦੀ ਸਰਕਾਰ ਤੋਂ ਮੰਗ ਕਰੋ।
ਨਹੀਂ, ਸੂਬੇ ਦੀ ਸਰਕਾਰ ਦੇ ਵੱਸ ਦੀ ਗੱਲ ਨਹੀਂ, ਇਹ ਤੇ ਸੈਂਟਰ ਦੇ ਵੱਸ ਦੀ ਹੈ। ਮੈਂ ਭਗਵੰਤ ਸਿੰਘ ਮਾਨ ਦੀ ਇੱਕ ਇੰਟਰਵਿਊ ਸੁਣੀ ਹੈ, ਉਹ ਕਹਿੰਦਾ ਮੇਰੇ ਵੱਸ ਦੀ ਹੁੰਦੀ ਤੇ ਮੈਂ ਕਰ ਦਿੰਦਾ, ਪਰ ਭਗਵੰਤ ਸਿੰਘ ਮਾਨ ਤੇ ਰੋਸ ਇਹ ਹੈ ਵੀ ਉਹ ਜਿੱਥੋਂ ਮਿਲਣੀਆਂ ਨੇ ਇਹ MSP, ਜਿੱਥੋਂ ਮਿਲਣੀ, ਜਿਨ੍ਹਾਂ ਨੇ ਵਾਅਦਾ ਕੀਤਾ ਉਹਨਾਂ ਦੇ ਦਰਵਾਜ਼ੇ ਅੱਗੇ ਜਾਣ ਪੈਂਦੇ। 92 ਬੰਦੇ ਲੈ ਕੇ ਮੁੱਖ ਮੰਤਰੀ ਪੰਜਾਬ ਦਾ ਉੱਥੇ ਜਾ ਪੈਂਦਾ ਵੀ ਤੁਸੀਂ ਵਾਅਦੇ ਕੀਤੇ ਹੈ। ਉਹਨਾਂ ਕਹਿ ਦਿੱਤਾ ਉਹਨਾਂ ਦੇ ਵੱਸ ਦੀ ਨਹੀਂ। ਮੇਰਾ ਖਿਆਲ ਇਹ ਜਿਹੜੀਆਂ ਸੂਬਿਆਂ ਦੀਆਂ ਸਰਕਾਰਾਂ ਨੇ ਉਹਨਾਂ ਦੇ ਵੱਸ ਦਾ ਇਹ ਮਸਲਾ ਨਹੀਂ, ਸੈਂਟਰ ਸਰਕਾਰ ਦੇ ਵੱਸ ਦਾ ਮਸਲਾ।
ਅੱਜ ਇੱਥੇ ਟੀਮ ਆ ਰਹੀ ਹੈ ਜੀ, ਇੱਕ ਟੀਮ ਦਾ ਗਠਨ ਕੀਤਾ ਗਿਆ ਹੈ। ਇੱਥੇ ਅਮਨ ਅਰੋੜਾ ਤੇ ਹੋਰ ਬਹੁਤ ਸਾਰੇ ਜਿਹੜੇ ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਦੇ ਪਹੁੰਚ ਰਹੇ ਨੇ ਗੱਲਬਾਤ ਕਰਨ ਲਈ, ਪਤਾ ਲੱਗਿਆ।
ਬਹੁਤ ਚੰਗੀ ਗੱਲ ਤੁਸੀਂ ਦੱਸੀ ਹੈ। ਜੇ ਆ ਰਹੇ ਨੇ, ਦੇਰ ਆਏ ਦਰੁਸਤ ਆਏ, ਆ ਰਹੇ ਨੇ, ਉਹ ਇੱਥੋਂ ਗੱਲ ਕਰਕੇ ਡੱਲੇਵਾਲ ਸਾਹਿਬ ਨਾਲ, ਆਗੂਆਂ ਨਾਲ ਗੱਲ ਕਰਕੇ ਸੈਂਟਰ ਤੱਕ ਸਾਡੀ ਆਵਾਜ਼ ਲੈ ਕੇ ਜਾਣ, ਕੋਈ ਮਸਲੇ ਦਾ ਹੱਲ ਨਿਕਲੇ ਹਾਂਜੀ
ਜੀ। ਜੀ। ਤੇ ਇੱਥੇ ਤੁਸੀਂ ਜਦੋਂ ਸਟੇਜ ਤੇ ਸੀਗੇ, ਇੱਕ ਕਵਿਤਾ ਸੀਗੀ ਬਹੁਤ ਵਧੀਆ, ਬੜੀ ਹੈ ਜ਼ਰੂਰੀ ਜਾਨ ਡੱਲੇਵਾਲ ਦੀ, ਇੱਦਾਂ ਕੁਛ ਲਫ਼ਜ਼ ਸੀਗੇ, ਤੇ ਉਹ ਜ਼ਰੂਰ ਸਾਨੂੰ ਸਰੋਤਿਆਂ ਨਾਲ ਸਾਂਝੀ ਕਰਿਓ, ਕਿੱਦਾਂ ਦੀ ਸੀਗੀ ਉਹ?
ਮੈਂ ਆਪਣੇ ਸਾਥੀਆਂ ਨੂੰ ਬੇਨਤੀ ਕਰੂੰਗਾ, ਜਸਪਾਲ ਸਿੰਘ ਸੰਧੂ ਤੇ ਸਤਨਾਮ ਸਿੰਘ ਪੰਡੋਰੀ ਖਾਸ ਦੁਆਬੇ ਵਾਲੇ, ਉਹ ਕਵਿਤਾ ਪੇਸ਼ ਕਰਨ। ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ, ਕਿਸਾਨ ਦੀ ਜਾਨ ਬੜੀ ਕੀਮਤੀ ਹੁੰਦੀ ਹੈ ਲੋਕਾਂ ਵਾਸਤੇ। ਅਨਾਜ ਪੈਦਾ ਕਰਦਾ ਹੈ, ਇਹ ਜੇਠ ਹਾੜ ਦੀਆਂ ਧੁੱਪਾਂ ਝੱਲਦਾ ਹੈ, ਇਹ ਪੋਹ ਮਾਘ ਦੀ ਠੰਡ ਝੱਲਦਾ, ਇਹ ਖੂਨ ਪਸੀਨੇ ਦੀ ਕਮਾਈ ਕਰਦਾ। ਸੋ ਆਓ ਸੁਣੋ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ।
ਜਗਜੀਤ ਸਿੰਘ ਡੱਲੇਵਾਲ ਡਟਿਆ, ਫੇਰੂ ਮਾਨ ਵਾਲਾ ਇਤਿਹਾਸ ਰਟਿਆ।
ਢਿੱਡੋਂ ਭੁੱਖਾ ਸ਼ੇਰ ਰੁੱਤ ਹੈ ਸਿਆਲ ਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ।
ਭੁੱਖ ਹੜਤਾਲ ਰੱਖੀ ਜਥੇਦਾਰ ਨੇ, MSP ਨਹੀਂ ਦਿੱਤੀ ਸਰਕਾਰ ਨੇ।
ਯਾਰ ਹੋ ਗਈ ਗੱਲ ਧੋਖਿਆਂ ਦੇ ਜਾਲ ਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ।
ਦਿੱਲੀ ਸਰਕਾਰ ਦੀਆਂ ਬਦਨੀਤੀਆਂ ਮੰਨ ਕੇ ਵੀ ਗੱਲਾਂ ਪੂਰੀਆਂ ਨਹੀਂ ਕੀਤੀਆਂ।
ਕਰਕੇ ਬਹਾਨੇ ਦਿੱਲੀ ਰਹੀ ਟਾਲਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ।
ਸੁਲੱਖਣ ਰਿਆੜ ਕੇ ਵਹੀਰਾਂ ਪਾ ਦਿਓ, ਭਾਰਤੀ ਕਿਸਾਨੋਂ ਵੇਲਾ ਨਾ ਖੰਝਾ ਦਿਓ।
ਕਿਉਂ ਨੀ ਦਿੱਲੀ ਪਹਿਲਾਂ ਵਕਤ ਸੰਭਾਲਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ।
ਜੀ, ਤੇ ਜਾਨ ਨੂੰ ਬਚਾਉਣ ਦੇ ਲਈ ਕਿਸ ਤਰ੍ਹਾਂ ਦੇ ਹੋਰ ਯਤਨ ਨੇ ਕੀਤੇ ਜਾਣੇ ਚਾਹੀਦੇ ਨੇ? ਕਿਉਂਕਿ ਡੱਲੇਵਾਲ ਸਾਹਿਬ ਤਾਂ ਆਪਣਾ ਇਰਾਦਾ ਹੈ ਜਿਹੜਾ ਉਹ ਪੱਕਾ ਕਰਕੇ ਬੈਠੇ ਨੇ, ਹੋਰ ਲੋਕਾਂ ਨੂੰ ਕੀ ਕਰਨਾ ਚਾਹੀਦਾ ਇਹਦੇ ਲਈ?
ਸਿੱਖ ਦੇ ਕੋਲ ਤੇ ਅਰਦਾਸ ਹੁੰਦੀ ਆ ਭਈ ਸਰਕਾਰਾਂ ਨੂੰ ਸਮਝ ਪੈ ਜਾਏ ਤੇ ਸਰਕਾਰਾਂ ਮਸਲਾ ਹੱਲ ਕਰ ਦੇਣ ਤੇ ਜਗਜੀਤ ਸਿੰਘ ਕੌਮ ਦਾ, ਦੇਸ਼ ਦਾ, ਪੰਜਾਬ ਦਾ ਇੱਕ ਕੀਮਤੀ ਕਿਸਾਨ, ਉਹਦੀ ਜਾਨ ਬਚ ਸਕੇ। ਅਸੀਂ ਅਰਦਾਸ ਹੀ ਕਰ ਸਕਦੇ ਹਾਂ ਕਿ ਸਰਕਾਰਾਂ ਨੂੰ ਸਮਝ ਪੈ ਜੇ ਵੀ ਬੰਦਾ ਕਿੱਡਾ ਕੀਮਤੀ ਹੈ ਤੇ ਇਹ ਹੱਕ ਸੱਚ ਦੀ ਲੜਾਈ ਲੜਦਾ ਤੇ ਇਹਨਾਂ ਦੀਆਂ ਮੰਗਾਂ ਮੰਨ ਲੈਣੀ ਚਾਹੀਦੀਆਂ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਵੀਸਰ ਜਥਾ ਜਿਨ੍ਹਾਂ ਨੇ ਕਿਹਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਆ ਜਿਹੜੀ ਬੜੀ ਕੀਮਤੀ ਆ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ ਤੇ ਉਹਨਾਂ ਦੀ ਜਾਨ ਆ ਜਿਹੜੀ ਬਚਾਈ ਜਾ ਸਕੇ। ਫਿਲਹਾਲ ਕਦੋਂ ਮੰਗਾਂ ਮੰਨੀਆਂ ਜਾਂਦੀਆਂ ਨੇ, ਕਦੋਂ ਸਰਕਾਰ ਮੰਨਦੀ ਹੈ, ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।